ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਜਿਹੜੀ ਅੱਜ ਦੀ ਆ, ਸਭ ਨੂੰ ਪਸੰਦ ਆਉਣ ਵਾਲੇ ਸੂਟ ਨੇ ਜੀ ਜਿਹੜੀ ਅੱਜ ਦੇ ਹੋਣਗੇ। ਇਹਨਾਂ 'ਚ ਚੁਆਇਸ ਆ, ਤੁਸੀਂ ਲਾਈਨਿੰਗ ਲਗਵਾ ਸਕਦੇ ਹੋ ਤਾਂ ਜ਼ਿਆਦਾ ਵਧੀਆ ਗੱਲ ਆ, ਨਹੀਂ ਤਾਂ ਇਹ ਵਿਦਆਊਟ ਲਾਈਨਿੰਗ ਵੀ ਬਹੁਤ ਸੋਹਣਾ ਸਟੱਫ ਹੈ ਇਹਨਾਂ ਦਾ। ਪ੍ਰਾਈਸ ਹੈਗਾ ਜੀ ਸਾਰੇ ਸੂਟਾਂ ਦਾ 2000, ਬਟ ਤੁਹਾਨੂੰ ਲੈਸ ਤੇ ਦੇਵਾਂਗੇ ਜੀ, 2000 ਤੋਂ ਵੀ ਘੱਟ ਮਿਲਣਗੇ ਸੂਟ। 1650 ਪ੍ਰਾਈਸ ਆ। ਜਿਹੜਾ ਵੀ ਤੁਸੀਂ ਸੂਟ ਲੈਣਾ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਬਹੁਤ ਪਿਆਰੇ ਜਿਹੇ ਆ। ਕੱਲ੍ਹ ਨਾ ਕਿਸੇ ਨੇ ਮੈਸੇਜ ਕੀਤਾ ਹੋਇਆ ਸੀਗਾ ਕਿ ਤੁਸੀਂ ਪਹਿਲਾਂ ਸੂਟ 8000 ਦਾ ਦੇ ਰਹੇ ਹੋ, ਫਿਰ ਤੁਸੀਂ ਇੱਕਦਮ ਘੱਟ ਤੋਂ ਵੀ ਇੰਨੇ, ਮਤਲਬ 8000 ਵਾਲਾ ਸੂਟ ਤੁਸੀਂ 3000 'ਚ ਦੇ ਰਹੇ ਹੋ, ਤੁਸੀਂ ਇੰਨੇ ਮਾਰਜਨ ਰੱਖਦੇ ਆ। ਤੁਸੀਂ ਖੁਦ ਸਮਝਦਾਰ ਹੋ, ਮਤਲਬ 3-3 ਹਜ਼ਾਰ ਵਾਲੇ ਨੂੰ ਆਪਾਂ 8-8 ਹਜ਼ਾਰ ਦਾ ਇੰਨਾ ਜ਼ਿਆਦਾ ਮਾਰਜਨ ਕੌਣ ਰੱਖ ਸਕਦਾ? ਇੱਕ ਜਸਟ ਇੱਦਾਂ ਹੁੰਦਾ ਕਿ ਇੱਕ ਤਾਂ ਇਹ ਕਹਿ ਸਕਦੇ ਆ ਕਿ ਜ਼ਮੀਨ ਜਾਇਦਾਦ ਵਾਲੇ ਰੱਬ ਨੇ ਸਭ ਕੁਝ ਦਿੱਤਾ ਹੋਇਆ। ਇਹ ਸ਼ੌਂਕ ਨੂੰ ਆਪਾਂ ਬੁਟੀਕ ਚਲਾ ਰਹੇ ਹਾਂ, ਕੋਈ ਪੈਸੇ ਪਿੱਛੇ ਤਾਂ ਨਹੀਂ ਚਲਾ ਰਹੇ। ਦੂਜੀ ਗੱਲ ਹੈਗੀ ਆ ਜੀ ਵੀ ਜਿਹੜਾ ਸੂਟ ਜਦੋਂ ਅਸੀਂ ਹੁਣ ਇਹ ਵਾਲੇ ਸੂਟ ਨੇ ਮੈਂ 2000 ਦੇ ਪਾਏ ਆ, ਇਹ ਕੁਆਂਟਿਟੀ ਦੇ ਅਕੋਰਡਿੰਗ ਜਦੋਂ ਆਪਾਂ ਕਾਫੀ ਜ਼ਿਆਦਾ ਮਾਲ ਪਰਚੇਜ਼ ਕਰਦੇ ਹਾਂ ਤਾਂ ਤੁਸੀਂ ਖੁਦ ਅਗਰ ਬਿਜ਼ਨਸ ਇਸ ਲਾਈਨ 'ਚ ਜਾਓਗੇ ਤਾਂ ਆਪਣੇ ਆਪ ਸਟਾਕ ਤੁਹਾਨੂੰ ਉੱਦਾਂ ਹੀ ਘੱਟ ਮਿਲਦਾ ਜਾਏਗਾ। ਠੀਕ ਹੈ, ਇਹਨਾਂ ਗੱਲਾਂ ਦਾ ਬਹੁਤ ਜ਼ਿਆਦਾ ਫਰਕ ਹੁੰਦਾ ਜੀ। ਨਹੀਂ ਤਾਂ ਹਰ ਇੱਕ ਨੂੰ ਅੱਜ ਕੱਲ੍ਹ ਸਟੱਫ ਦਾ ਸਭ ਨੂੰ ਪਤਾ ਜੀ, ਜੋ ਖਰੀਦਦਾ ਉਹਨੂੰ ਵੀ ਪਤਾ ਵੀ ਇਹ ਕਿੰਨੇ ਕੁ ਦਾ ਆਉਂਦਾ। ਕੰਪੀਟੀਸ਼ਨ ਇੰਨਾ ਕੁ ਜ਼ਿਆਦਾ ਕਿ ਤੁਸੀਂ ਦੁੱਗਣੇ ਦੁੱਗਣੇ ਮਾਰਜਨ ਮੇਰੇ ਹਿਸਾਬ ਨਾਲ ਤਾਂ ਰੱਖ ਨਹੀਂ ਸਕਦਾ, ਨਾ ਮੇਰੇ ਤੋਂ ਰੱਖ ਹੁੰਦੇ ਆ। ਠੀਕ ਆ, ਤੇ ਇਹ ਲੈਸ 'ਚ ਕਹਿ ਰਹੇ ਆ ਸੂਟ 1650 ਦੇ ਦੇਵਾਂਗੇ, ਜਦੋਂ ਤੁਹਾਡੇ ਹੱਥ 'ਚ ਜਾਣਗੇ ਤੁਸੀਂ ਖੁਦ ਇਹਨਾਂ ਦਾ ਸਟੱਫ ਦੇਖ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੋਗਾ 8283828381 ਨੰਬਰ ਹੈ ਜੀ, ਇਸ 'ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਜ਼ਿਆਦਾ ਬੈਸਟ ਅੱਜ ਦੇ। ਸ਼ੁਰੂ ਕਰਦੇ ਹਾਂ ਪਹਿਲੇ ਸੂਟ ਤੋਂ। ਸਟੱਫ ਰਹੇਗਾ ਜੀ ਮਸਲੀਨ ਤੇ ਮੋਡਾਲ ਦਾ ਮਿਕਸ ਸਟੱਫ ਇਹ। ਇਹਨੂੰ ਮਸਲੀਨ ਨਹੀਂ ਕਹਾਂਗੇ ਕਿਉਂਕਿ ਸਿੰਥੈਟਿਕ ਨਹੀਂ ਹੈਗੀ ਜੀ, ਤੇ ਮੋਡਾਲ ਤੇ ਮਸਲੀਨ ਦਾ ਇਹ ਮਿਕਸ ਸਟੱਫ ਆ। ਇੱਦਾਂ ਦਾ ਸਟੱਫ ਹੈ ਥੋੜ੍ਹਾ ਜਿਹਾ, ਠੀਕ ਹੈ, ਸ਼ਾਇਦ ਤੁਹਾਨੂੰ ਵੀਡੀਓ 'ਚ ਪਤਾ ਲੱਗ ਜਾਵੇ। ਇਹਨੂੰ ਤੁਸੀਂ ਵਿਦਆਊਟ ਲਾਈਨਿੰਗ ਪਾ ਸਕਦੇ ਹੋ, ਥੋੜ੍ਹਾ ਲੂਜ਼ ਜਿਹਾ ਰੱਖ ਕੇ ਤੁਸੀਂ ਸੂਟ ਬਣਾ ਕੇ ਪਾਕਿਸਤਾਨੀ ਜਿਹੀ ਲੁੱਕ ਦੇ ਕੇ ਸੋਹਣੇ ਲੱਗ ਰਹੇ ਆ ਸੂਟ। ਢਿਲਕਵਾਂ ਜਿਹਾ ਸਟੱਫ ਰਹੇਗਾ ਇਹਨਾਂ ਦਾ, ਫਿਟਿੰਗ ਬਹੁਤ ਸੋਹਣੀ ਆਉਂਦੀ ਆ। ਪ੍ਰਿੰਟ ਬਹੁਤ ਪਿਆਰੀ ਆ। 1650 ਪ੍ਰਾਈਸ ਰਹੂਗਾ ਜੀ ਸਾਰੇ ਸੂਟਾਂ ਦਾ। ਬੈਕ ਫਰੰਟ ਤੁਹਾਨੂੰ ਸਾਰਾ ਪ੍ਰਿੰਟ ਮਿਲੇਗਾ। ਇਹ ਹੈਗੀ ਆ ਇਹਦੀ ਸਲਵਾਰ, ਸਲਵਾਰ 3 ਮੀਟਰ ਦੀ ਮਿਲੇਗੀ ਜੀ। ਦੁਪੱਟੇ ਰਹਿਣਗੇ ਮੁਡਾਲ ਦੇ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਮੁਡਾਲ ਦਾ ਦੁਪੱਟਾ। ਠੀਕ ਹੈ, ਸੈੱਟ ਵਾਈਜ਼ ਆਏ ਨੇ, ਤੁਹਾਨੂੰ ਫੋਟੋ 'ਚ ਕਲਰ ਦਿਖਾ ਦਿੰਦੇ ਆ ਸਾਰੇ। ਜਿੱਦਾਂ ਇਹ ਮੈਰੂਨ ਤੇ ਯੈਲੋ ਕਲਰ ਦਾ ਕੰਟਰਾਸਟ ਬਹੁਤ ਪਿਆਰਾ ਹੈ, ਫੋਟੋ ਵਿੱਚ ਦਿਖ ਜੇਗਾ ਜੀ। ਇਹ ਹੈਗਾ ਪ੍ਰਿੰਟ ਸੇਮ ਹੀ ਰਹੇਗਾ ਤਕਰੀਬਨ, ਠੀਕ ਹੈ।
ਇਹ ਹੈਗਾ ਜੀ, ਇਹਦੇ ਵਿੱਚ ਪਿੰਕ ਤੇ ਪਰਪਲ ਕਲਰ ਦਾ ਕੰਟਰਾਸਟ ਆ। ਇਹਦੀ ਫੋਟੋ ਨਹੀਂ ਹੈਗੀ, ਤੁਸੀਂ ਕੰਟਰਾਸਟ ਦੇਖ ਸਕਦੇ ਹੋ, ਠੀਕ ਹੈ। ਤੇ ਇਹ ਸੀਗੇ ਤਿੰਨ ਸੇਮ ਡਿਜ਼ਾਈਨ ਦੇ ਵਿੱਚ। ਰਿਕੁਐਸਟ ਆ ਜੀ, ਤੁਸੀਂ ਇਹ ਜੇ ਕਿਸੇ ਨੇ ਇੱਕ ਸੂਟ ਵੀ ਬਾਏ ਕਰਨਾ ਤਾਂ ਤੁਸੀਂ ਘੱਟ ਤੋਂ ਘੱਟ ਤਿੰਨ ਤੋਂ ਚਾਰ ਪਿਕ ਲਿਓ, ਤਾਂ ਜੋ ਤੁਹਾਨੂੰ ਇੱਕ ਸੂਟ ਮਿਲ ਸਕੇ। ਕਈ ਵਾਰੀ ਤੁਸੀਂ ਇੱਕ ਸੂਟ ਦੀ ਪਿਕ ਪਾਉਂਦੇ ਹੋ, ਅਸੀਂ ਸੋਲਡ ਆਊਟ ਕਹਿ ਦਿੰਦੇ ਹਾਂ, ਤਾਂ ਫਿਰ ਕੋਈ ਹੋਰ ਸੂਟ ਇੱਕ ਅੱਧਾ ਪਿਆ ਹੁੰਦਾ। ਸੇਲ ਵਾਲੀ ਵੀਡੀਓ 'ਚ ਤਾਂ ਕੁਛ ਵੀ ਨਹੀਂ ਪਿਆ। 3700 ਦੀ ਵੀਡੀਓ ਹੈਂਡ ਵਰਕ ਦੀ ਪਾਈ ਸੀਗੀ ਜੀ, ਉਹਦੇ ਵਿੱਚੋਂ ਕੁਛ ਵੀ ਨਹੀਂ, ਉਹਦੀਆਂ ਫੋਟੋਜ਼ ਨਾ ਪਾਓ। ਤੇ ਇਹ ਹੈਗਾ ਨੈਕਸਟ, ਬਹੁਤ ਪਿਆਰਾ ਸੂਟ ਆ। ਸਟੱਫ ਤੁਹਾਨੂੰ ਪਸੰਦ ਆਏਗਾ। 1650 ਦਾ ਸੂਟ ਆ, 1650 ਪ੍ਰਾਈਸ ਰਹੇਗਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਮਸਲੀਨ ਦੇ ਦੁਪੱਟੇ ਨੇ ਇਹਨਾਂ ਦੇ ਨਾਲ, ਕੁਛ ਇਦਾਂ ਦੀ ਲੁੱਕ ਆਏਗੀ ਜੀ ਦੁਪੱਟੇ ਦੀ, ਠੀਕ ਹੈ। ਇਹਦੇ ਵਿੱਚ ਕਲਰ ਬਹੁਤ ਸੋਹਣੇ ਸੋਹਣੇ ਜਿਹੇ ਕਲਰ ਨੇ, ਇੱਕ ਤੋਂ ਇੱਕ ਕਲਰ ਨੇ, ਕਲਰ ਕੰਟਰਾਸਟ ਬਹੁਤ ਪਿਆਰੇ ਆ ਸੂਟਾਂ ਦੇ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਇਹ ਹੈਗਾ ਇਹਦਾ ਫੋਰਥ ਕਲਰ, ਠੀਕ ਹੈ ਜੀ। ਨੈਕਸਟ ਡਿਜ਼ਾਈਨ ਦਿੰਨੇ ਆ। ਜਿਹੜਾ ਪਹਿਲਾਂ ਸੂਟ ਦਿਖਾਇਆ ਸੀਗਾ, ਫਰਸਟ ਖੋਲਿਆ ਸੀਗਾ, ਉਹਦੇ ਵਿੱਚ ਇਹ ਇੱਕ ਸੈੱਟ ਹੋਰ ਹੈਗਾ। ਫਰਸਟ ਸੈੱਟ ਖੋਲਿਆ ਸੀਗਾ ਜਿਹੜਾ ਸਭ ਤੋਂ ਪਹਿਲੇ ਵਾਲਾ, ਸੇਮ ਉੱਦਾਂ ਹੀ ਪ੍ਰਿੰਟ ਆ ਜੀ। ਤੁਸੀਂ ਬੈਕ ਕਰਕੇ ਵੀਡੀਓ ਨੂੰ ਥੋੜ੍ਹਾ ਜਿਹਾ ਦੇਖ ਸਕਦੇ ਹੋ, ਸੇਮ ਪ੍ਰਿੰਟ ਦੇ ਵਿੱਚ ਉੱਦਾਂ ਹੀ ਨੇ ਸੂਟ। ਇਹ ਯੈਲੋ ਕਲਰ ਵੀ ਆ, ਦੋ ਦੋ ਸੂਟ ਹੈਗੇ ਆ। ਤੇ ਇਹ ਹੈਗਾ ਪੀਚ ਤੇ ਪਰਪਲ ਦਾ ਕੰਟਰਾਸਟ, ਤਿੰਨ ਸੂਟ ਇਹਦੇ ਵਿੱਚ ਹੈਗੇ ਆ। ਕੇਸਰ ਕਰਾਚੀ ਰਹੇਗਾ ਜੀ ਬ੍ਰਾਂਡ ਇਹਨਾਂ ਦਾ। ਮੁਡਾਲ ਦਾ ਬਹੁਤ ਪਿਆਰਾ ਸੂਟ ਹੈ। ਇਹਦੇ ਨਾਲ ਸਲਵਾਰ ਰਹੇਗੀ 2.5 ਮੀਟਰ ਪਲੱਸ। ਜਿਹੜੇ ਪਹਿਲਾਂ ਦਿਖਾਈਆਂ 3 ਮੀਟਰ ਸੀਗੇ, ਇਹ ਮੁਡਾਲ ਦੇ ਸੂਟ ਨਾਲ ਰਹੇਗੀ ਜੀ 2.5 ਮੀਟਰ ਪਲੱਸ ਦੀ ਸਲਵਾਰ ਆ, ਘੱਟ ਨਹੀਂ ਹੋਏਗੀ, ਪਰ 3 ਮੀਟਰ ਤੋਂ ਘੱਟ ਹੋਏਗੀ। ਬਹੁਤ ਸੋਹਣਾ ਸੂਟ ਆ, ਬਹੁਤ ਪਿਆਰਾ ਸੂਟ ਆ ਡਿਜ਼ਾਈਨਰ 'ਚ। ਸਟੱਫ ਤੁਹਾਨੂੰ ਪਸੰਦ ਆਏਗਾ, ਬਹੁਤ ਸੋਹਣਾ ਸਟੱਫ ਆ। ਹੁਣ ਅੱਗੇ ਤਿਉਹਾਰ ਆ ਰਹੇ ਨੇ, ਠੀਕ ਹੈ। ਤੁਸੀਂ ਹੁਣ ਡੇਲੀ ਵੀਡੀਓ ਸਾਡੀ 12 ਵਜੇ ਆਉਂਦੀ ਆ, ਤੁਸੀਂ ਦੇਖ ਸਕਦੇ ਹੋ ਡੇਲੀ ਵੀਡੀਓਜ਼ ਬਹੁਤ ਸੋਹਣੀ ਸੋਹਣੀ, ਹਰੇਕ ਦੇ ਬਜਟ ਵਿੱਚ ਰਹਿਣ ਵਾਲੇ ਸੂਟ ਅਸੀਂ ਆਪਣੇ ਚੈਨਲ ਤੇ ਲੈ ਕੇ ਆਉਂਦੇ ਹਾਂ। ਕਲਰ ਦੇਖੋ ਇਹਦੇ ਵਿੱਚ ਕਿੰਨੇ ਸੋਹਣੇ ਆ, ਇਸ ਵਾਲੇ ਡਿਜ਼ਾਈਨ ਦੇ ਵਿੱਚ ਬਹੁਤ ਪਿਆਰੇ, ਔਰ ਇਹਨਾਂ ਦਾ ਸਟੱਫ ਵੀ ਬਹੁਤ ਸੋਹਣਾ ਹੈ।
ਆਫਿਸ ਵੇਅਰ ਸੂਟ ਨੇ ਜੀ ਸਾਰੇ ਤੇ 1650 ਹੈਗਾ ਜੀ ਪ੍ਰਾਈਸ ਸੂਟ ਦਾ। ਨੈਕਸਟ ਡਿਜ਼ਾਈਨ ਦੇ ਰਹੇ ਹਾਂ। ਜਿੱਦਾਂ ਸਾਹਿਬਾ ਬ੍ਰਾਂਡ ਦੇ ਸੂਟ ਹੁੰਦੇ ਆ, ਇਦਾਂ ਦੇ ਪ੍ਰਿੰਟ ਵਾਲੇ ਸੂਟ ਨੇ ਇਹ ਕੇਸਰ ਕਰਾਚੀ ਦੇ। ਫੋਟੋ ਵਿੱਚ ਤੁਹਾਨੂੰ ਡਿਜ਼ਾਈਨ ਸ਼ੋ ਹੋ ਜਾਏਗਾ, ਤੁਸੀਂ ਇਹਨੂੰ ਕਿੱਦਾਂ ਬਣਾ ਸਕਦੇ ਹੋ। ਬਹੁਤ ਪਿਆਰਾ ਡਿਜ਼ਾਈਨ ਆ। ਸੈਂਟਰ ਵਿੱਚ ਇੱਕ ਵੱਡਾ ਸਾ ਫਲਾਵਰ ਆ। ਠੀਕ ਹੈ ਜੀ, ਇਹ ਕੀਤਾ ਹੋਇਆ ਵਰਕ ਸਾਰੇ ਸੂਟ ਦੇ ਵਿੱਚ ਸਿੱਪੀ ਦੇ ਨਾਲ ਹਾਈਲਾਈਟ ਕੀਤਾ ਹੋਇਆ। ਦੁਪੱਟਾ ਵੀ ਬਹੁਤ ਸੋਹਣਾ ਹੈ, ਮੁਡਾਲ ਦਾ ਦੁਪੱਟਾ। ਸਿਰ ਤੇ ਰਹਿਣ ਵਾਲੇ ਦੁਪੱਟੇ ਨੇ, ਕੋਈ ਸਲਿੱਪਰੀ ਨਹੀਂ ਹੈਗੇ ਜੀ ਇਹ ਬਿਲਕੁਲ ਵੀ। ਇਹਦੇ ਵਿੱਚੋਂ ਇਹ ਇਦਾਂ ਦੀ ਲੁੱਕ ਆਏਗੀ, ਜਿਹੜਾ ਇਹ ਫਲਾਰ ਆ ਇਹ ਸੈਂਟਰ ਦੇ ਵਿੱਚ ਇਦਾਂ, ਬਾਕੀ ਤੁਹਾਡੀ ਲੈਂਥ ਦੇ ਅਕੋਰਡਿੰਗ ਆ ਜਾਏਗਾ। ਇਦਾਂ ਦੀ ਲੁੱਕ ਆਏਗੀ ਸੂਟ ਦੇ। ਕਲਰ ਇੱਕ ਤੋਂ ਇੱਕ ਬਹੁਤ ਸੋਹਣੇ ਕਲਰ ਨੇ ਜੀ। ਕੰਟਰਾਸਟ ਹੀ ਬਹੁਤ ਪਿਆਰੇ ਆ ਬਲੈਕ ਤੇ ਗ੍ਰੇ ਦਾ। ਜਿਹੜੇ ਕਲਰ ਦਾ ਵਿੱਚ ਵੱਡਾ ਫਲਾਰ ਆ, ਉਸ ਕਲਰ ਦੇ ਦੁਪੱਟਿਆਂ ਦੇ ਕੰਟਰਾਸਟ ਹੋਣਗੇ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਆ। ਇਹ ਹੈਗੇ ਨੇ ਇਹਦੇ ਵਿੱਚ ਚਾਰ ਕਲਰ। ਬਹੁਤ ਸੋਹਣਾ ਸਟੱਫ ਆ। ਦੇਖੋ ਜੀ ਸੂਟ 1650 ਹੈਗਾ ਪ੍ਰਾਈਸ। ਜਿਹੜਾ ਵੀ ਸੂਟ ਤੁਸੀਂ ਲੈਣਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਤੁਸੀਂ ਨਾਲ ਇੱਕੋ ਹੀ ਐਂਟਰੀ ਦੇ ਵਿੱਚ ਪੇਮੈਂਟ ਕਰਾਣੀ ਹੈ। ਜਿੱਦਾਂ ਪੰਜਾਬ ਦੇ ਵਿੱਚ 80 ਰੁਪਏ ਹੁੰਦੇ ਆ, 70-80 ਰੁਪਏ ਹੁੰਦੇ ਆ ਤੁਹਾਡੇ ਏਰੀਏ ਦੇ ਅਕੋਰਡਿੰਗ। ਤੁਸੀਂ ਇੱਕੋ ਹੀ ਐਂਟਰੀ 'ਚ ਦੋਨੋਂ ਪੇਮੈਂਟਾਂ ਕਰਾਉਣੀਆਂ ਜੀ। ਇਹ ਹੈਗਾ ਇਹਦੇ ਨਾਲ ਮਸਲੀਨ ਦਾ ਦੁਪੱਟਾ। ਠੀਕ ਹੈ, ਕਲਰ ਬਹੁਤ ਪਿਆਰੇ ਸੂਟ ਆ, ਸਟੱਫ ਹੀ ਬਹੁਤ ਸੋਹਣਾ ਹੈ, ਬਿਲਕੁਲ ਸੌਫਟ ਜਿਹਾ ਸਟੱਫ ਹੈ ਇਹਨਾਂ ਦਾ। ਤੇ 1650 ਦੇ ਵਿੱਚ ਇਹਨਾਂ ਨੂੰ ਤੁਸੀਂ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ ਸੂਟਾਂ ਨੂੰ। Next design, ਇੱਕ ਸੂਟ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ ਜੀ, ਬਾਕੀ ਕਲਰ ਆਪਸ਼ਨ ਦੇ ਦਿੰਦੇ ਹਾਂ। ਜੇ ਕੱਲਾ ਕੱਲਾ ਸੂਟ ਖੋਲ੍ਹਣ ਲੱਗ ਗਏ ਫਿਰ ਵੀਡੀਓ ਕਾਫੀ ਲੰਮੀ ਚਲੇ ਜਾਂਦੀ ਹੈ ਤੇ ਤੁਹਾਡਾ ਵੀ ਟਾਈਮ ਵੇਸਟ ਨਾ ਹੋਵੇ। ਸੇਮ ਹੀ ਸੂਟ ਹੁੰਦਾ ਜਿਹੜਾ, ਉਹਨਾਂ ਦੇ ਕਲਰ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਹੈਗਾ ਜੀ ਇਹਦੇ ਨਾਲ ਮੋਡਾਲ ਦਾ ਦੁਪੱਟਾ, ਬਹੁਤ ਸੋਹਣਾ ਜਿਹਾ, ਠੀਕ ਹੈ। ਇੱਦਾਂ ਦੀ ਲੁੱਕ ਹੈ ਸੂਟ ਦੀ। ਇਹਦੇ ਵਿੱਚ ਕਲਰ, ਦੁਪੱਟਾ, ਸਲਵਾਰ, ਇਹਨਾਂ ਨੇ ਜਿੱਦਾਂ ਪੈਂਟ ਬਣਾਈ ਹੋਈ ਆ, ਤੁਹਾਡੀ ਚੁਆਇਸ ਆ ਤੁਸੀਂ ਕਿੱਦਾਂ ਦਾ ਬਣਾਉਣਾ। ਇਹਦੇ ਨਾਲ ਹੀ ਰਸਟੀ ਮੈਰੂਨ ਜਿਹਾ ਸ਼ੇਡ ਆ, ਰਸਟ ਕਲਰ ਹੈ। ਇੱਕ ਆ ਜਾਏਗਾ ਯੈਲੋ, ਠੀਕ ਹੈ, ਮਸਟਰਡ ਯੈਲੋ। ਨੈਕਸਟ ਦਿਖਾਉਂਦੇ ਆ ਜੈਪੁਰੀ ਪ੍ਰਿੰਟ ਦੇ ਉੱਪਰ। ਜਿਹੜਾ ਇਹ ਵਾਲਾ ਸੂਟ ਦਾ ਡਿਜ਼ਾਈਨ ਆ, ਇਹ ਜਦੋਂ ਅਸੀਂ ਮੋਡਾਲ ਦੇ ਸੂਟ ਲੈ ਕੇ ਆਉਂਦੇ ਆ, ਉਹ ਵਾਲਾ ਡਿਜ਼ਾਈਨ ਆ ਜੀ ਇਸ ਸੂਟ ਦੇ ਉੱਪਰ। ਜਿਹੜੇ ਮੋਡਾਲ ਦੇ ਸੂਟ ਦਿਖਾਉਂਦੇ ਆ 3850 ਵਾਲੇ, ਸੇਮ ਡਿਜ਼ਾਈਨ ਤੁਹਾਨੂੰ ਇਹ ਜਿਹੜਾ ਮਿਕਸ ਸੂਟ ਆ ਮੋਡਾਲ ਤੇ ਮਸਲੀਨ ਦੇ ਵਿੱਚ 1650 ਦਾ ਸੂਟ ਆ, ਠੀਕ ਹੈ। ਦੁਪੱਟਾ ਵੀ ਬਹੁਤ ਸੋਹਣਾ ਹੈ। ਕਲਰ ਇਹਦੇ ਨਿਓਨ ਸ਼ੇਡ ਆ ਜਾਏਗਾ, ਇਹ ਮਹਿੰਦੀ ਗ੍ਰੀਨ ਜਿਹਾ ਆ ਜਾਏਗਾ, ਇੱਕ ਆ ਜਾਏਗਾ ਜੀ ਇਹ ਰਾਮਾ ਗ੍ਰੀਨ ਜਿਹਾ ਸੂਟ ਕਲਰ। ਸਟੱਫ ਦੇ ਤਾਂ ਕੀ ਕਹਿਣੇ ਅੱਜ ਦੀ ਵੀਡੀਓ ਦੇ। ਇਹ 2-2000 ਵਾਲੇ ਸੂਟ ਨੇ ਸਾਰੇ, ਜਿਹੜੇ ਤੁਹਾਨੂੰ 1650 ਦੇ ਵਿੱਚ ਦੇ ਰਹੇ ਹਾਂ। ਨੈਕ ਦੇ ਉੱਪਰ ਪੱਟੀ ਤੇ ਉੱਪਰ ਦਬਕੇ ਦਾ ਵਰਕ ਕੀਤਾ ਹੋਇਆ। ਪਲੇਨ ਸਲਵਾਰਾਂ ਦੇ ਨਾਲ ਨੇ ਜੀ ਸੂਟ। ਸਿੰਪਲ ਜਿਹੀ ਲੁੱਕ ਹੈ ਸੂਟ ਦੀ, ਪਰ ਬਣਨ ਤੋਂ ਬਾਅਦ ਲੁੱਕ ਬਹੁਤ ਸੋਹਣੀ ਆਉਣ ਵਾਲੀ ਹੈ। ਇਹਦੇ ਨਾਲ ਵੀ ਮੋਡਾਲ ਦਾ ਪ੍ਰਿੰਟਡ ਦੁਪੱਟਾ ਦਿੱਤਾ ਹੋਇਆ। ਇਹ ਟਸਲਸ ਦਿੱਤੇ ਹੋਏ ਆ, ਅਗਰ ਤੁਸੀਂ ਕਿਤੇ ਡਿਜ਼ਾਈਨ ਕਰਨਾ ਹੋਵੇ ਸੂਟ, ਜਿੱਦਾਂ ਇਹਨਾਂ ਨੇ ਦੁਪੱਟੇ ਨੂੰ ਲਗਾਏ ਹੋਏ ਆ, ਐਵੇਂ ਤੁਸੀਂ ਲਗਾ ਸਕਦੇ ਹੋ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਬਹੁਤ ਪਿਆਰੇ ਪਿਆਰੇ ਜਿਹੇ ਕਲਰ ਮਿਲ ਜਾਣਗੇ।
ਪਰਪਲ, ਗ੍ਰੇ, ਇਹ ਹੈਗਾ ਜੀ ਆਨੀਅਨ ਜਿਹਾ ਸ਼ੇਡ, ਠੀਕ ਹੈ। ਇਹ ਕਲਰ ਨੇ ਸਾਰੇ, ਬਹੁਤ ਪਿਆਰਾ ਡਿਜ਼ਾਈਨ ਆ। ਨੈਕਸਟ ਦਿਖਾਉਂਦੇ ਆ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ। ਸਟੱਫ ਹੀ ਬਹੁਤ ਜ਼ਿਆਦਾ ਪਿਆਰਾ ਹੈ, ਬਿਲਕੁਲ ਸੌਫਟ ਸਟੱਫ ਆ। ਘੇਰੇ ਤੇ ਪ੍ਰਿੰਟ ਆ, ਹੈਵੀ ਪ੍ਰਿੰਟ ਬਾਜੂ ਤੇ ਆ ਤੇ ਘੇਰੇ ਨੂੰ ਹਾਈਲਾਈਟ ਕੀਤਾ ਹੋਇਆ ਆਰੀ ਵਰਕ ਦੇ ਨਾਲ, ਠੀਕ ਹੈ। ਪਲੇਨ ਸਲਵਾਰ ਆ ਜੀ ਇਹਦੇ ਨਾਲ, ਬੇਸ ਕਲਰ ਨਾਲ ਦੀ, ਦੁਪੱਟਾ ਮੋਡਾਲ ਦਾ। ਇਦਾਂ ਦੀ ਲੁੱਕ ਹੈ ਜੀ ਸੂਟ ਦੀ। ਦੇਖੋ, ਇਹਨਾਂ ਨੇ ਇਹ ਸੂਟ ਡਿਜ਼ਾਈਨ ਕੀਤਾ ਹੋਇਆ, ਜਿਹੜਾ ਇਹ ਡਿਜ਼ਾਈਨ ਆ ਇਹ ਯੋਕ ਉੱਪਰ ਕੀਤਾ ਹੋਇਆ, ਪਰ ਮੈਂ ਤੁਹਾਨੂੰ ਇਦਾਂ ਘੇਰੇ ਤੇ ਦਿਖਾਇਆ। ਇਹਨੂੰ ਤੁਸੀਂ ਆਪਣੇ ਅਕੋਰਡਿੰਗ ਸੂਟ ਨੂੰ ਬਣਾ ਸਕਦੇ ਹੋ, ਇਹਨੂੰ ਘੇਰੇ ਤੇ ਵੀ ਲਿਆ ਸਕਦੇ ਹੋ ਤੇ ਉੱਪਰ ਯੋਕ ਸਟਾਈਲ 'ਚ ਵੀ ਬਣਾ ਸਕਦੇ ਹੋ। ਜਿਹੜੀ ਇਹ ਵਾਲੀ ਪੱਟੀ ਆ, ਜਿਵੇਂ ਇਹਨਾਂ ਨੇ ਘੇਰੇ ਤੇ ਲਿਆਂਦੀ ਹੋਈ ਆ, ਤੁਸੀਂ ਇਦਾਂ ਵੀ ਕਰ ਸਕਦੇ ਹੋ ਜਾਂ ਫਿਰ ਇਹਨੂੰ ਕਟਿੰਗ ਕਰਕੇ ਤੁਸੀਂ ਨੈਕ ਤੇ ਡਿਜ਼ਾਈਨ ਕਰ ਸਕਦੇ ਹੋ। ਦੋਨੋਂ ਤਰ੍ਹਾਂ ਨਾਲ ਇਹ ਸੂਟ ਬਣ ਸਕਦਾ, ਕਿਉਂਕਿ ਜਿਹੜਾ ਇਹਦਾ ਇਹ ਬਰੀਕ ਵਾਲਾ ਡਿਜ਼ਾਈਨ ਆ, ਇਹ ਕੋਈ ਇਹ ਨਹੀਂ ਹੈਗਾ ਕਿ ਇਹਦੀ ਪੱਤੀਆਂ ਉੱਪਰ ਨੀਚੇ ਜਾਣਗੀਆਂ, ਇਹ ਠੀਕ ਦੋਨੋਂ ਸਾਈਡ ਨੂੰ ਬਣ ਸਕਦਾ ਸੂਟ। ਇਹਦੇ ਵਿੱਚ ਕਲਰ ਦੇਖ ਲਓ, ਫਰੋਜ਼ੀ, ਠੀਕ ਹੈ। ਕਲਰ ਸਾਰੇ ਬਹੁਤ ਸੋਹਣੇ ਆ, ਕਲਰ ਹੈ ਵੀ ਕਾਫੀ ਇਹਦੇ ਵਿੱਚ, 5 ਤੇ 6 ਕਲਰ ਨੇ। ਬਲੈਕ ਆ ਦੇਖੋ ਕਿੰਨਾ ਸੋਹਣਾ ਸੂਟ ਹੈ। ਵਿਦਆਊਟ ਲਾਈਨਿੰਗ ਬਣਾ ਸਕਦੇ ਹੋ ਗਰਮੀ ਦੇ ਵਿੱਚ, ਬਿਲਕੁਲ ਹਲਕਾ ਤੇ ਲਾਈਟ weight ਜਿਹਾ ਸਟੱਫ ਆ। ਨੈਕਸਟ ਦੇ ਰਹੇ ਹਾਂ। ਸਟੱਫ ਸਾਰੀ ਵੀਡੀਓ ਦਾ ਤਕਰੀਬਨ ਸੇਮ ਹੀ ਰਹੇਗਾ, ਪ੍ਰਿੰਟਿੰਗ ਡਿਜ਼ਾਈਨਿੰਗ ਅਲੱਗ-ਅਲੱਗ ਹੋ ਜਾਏਗੀ। ਪਲੇਨ ਸਲਵਾਰ ਆ ਜੀ, ਸੇਮ ਬੇਸ ਕਲਰ ਨਾਲ ਦੀ, ਤੇ ਸੂਟ ਦੇਖੋ, ਬਹੁਤ ਪਿਆਰਾ ਸੂਟ ਆ। ਇਹ ਹੈਗੀ ਇਹਦੀ ਬੈਕ ਸਾਈਡ, ਠੀਕ ਹੈ। ਡਿਜੀਟਲ ਪ੍ਰਿੰਟਿੰਗ ਦੇ ਉੱਪਰ ਮੋਡਾਲ ਦੇ ਦੁਪੱਟੇ ਦੇ ਨਾਲ। ਦੇਖੋ ਜੀ ਸੂਟ, ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਮਸਟਰਡ, ਮਾਊਸ, ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਦੇਖੋ, ਇਹ ਹੁੰਦੀਆਂ ਕੁਆਂਟਿਟੀ ਆ। ਮੈਂ ਤੁਹਾਨੂੰ ਦੋ ਜਾਂ ਤਿੰਨ ਸੈੱਟ ਦਿਖਾ ਕੇ ਖੋਲ ਖੋਲ ਕੇ ਕੱਲਾ ਕੱਲਾ ਪੀਸ ਵੀਡੀਓ ਦਾ ਟਾਈਮ ਪੂਰਾ ਕਰ ਲਈਏ, ਇਦਾਂ ਦਾ ਤਾਂ ਕੁਝ ਹੈ ਨਹੀਂ ਜੀ। ਇਹ ਤੁਹਾਡੇ ਸਾਹਮਣੇ ਹੀ ਹੈ, ਤਕਰੀਬਨ 80-90 ਸੂਟ ਨੇ ਇਹ ਜਿਹੜੇ ਮੇਰੇ ਆਨਲਾਈਨ ਸਿਰਫ 2 ਘੰਟੇ 'ਚ ਸੇਲ ਹੋ ਜਾਂਦੇ ਆ। ਫਿਰ ਤਾਂ ਕਰਕੇ ਇਦਾਂ ਹੁੰਦਾ ਕਿ ਚਲੋ ਪ੍ਰਾਈਸ ਵੀ ਉਸ ਅਕੋਰਡਿੰਗ ਹੀ ਦਈਏ। ਦੇਖੋ, ਇਹ ਦਾਸ ਬ੍ਰਾਂਡ ਆ, ਕਾਫੀ ਵੱਡਾ ਬ੍ਰਾਂਡ ਆ ਦਾਸ ਦਾ। ਜਿੱਦਾਂ ਰੀਵਾ ਬ੍ਰਾਂਡ ਆ, ਉੱਦਾਂ ਹੀ ਆ ਜੀ। ਇਹ ਸੂਟ ਮੁਡਾਲ ਦੇ ਜਿੱਦਾਂ ਡਿਜ਼ਾਈਨਿੰਗ ਹੁੰਦੀ ਆ ਪਿਓਰ ਮੁਡਾਲ ਵਾਲੀ, ਉਹ ਵਾਲੀ ਸੇਮ ਡਿਜ਼ਾਈਨਿੰਗ ਇਸ ਸੂਟ ਦੇ ਉੱਪਰ ਆ। ਪਲੇਨ ਸਲਵਾਰ ਆ, ਠੀਕ ਹੈ। ਦੇਖੋ ਸੂਟ, ਦੁਪੱਟੇ ਮਸਲੀਨ ਮੁਡਾਲ ਮਿਕਸ, ਕੁਛ ਇਦਾਂ ਦੀ ਲੁੱਕ ਆ ਸੂਟ ਦੇ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਸੂਟ ਆ। ਪੇਮੈਂਟ ਨਾਲ ਦੀ ਨਾਲ ਹੋਏਗੀ, ਕਿਸੇ ਦਾ ਸੂਟ ਹੋਲਡ ਤੇ ਨਹੀਂ ਰੱਖਾਂਗੇ। ਜਦੋਂ ਵੀ ਪੇਮੈਂਟ ਆਉਂਦੀ ਹੈ, ਤੁਹਾਡਾ ਸੂਟ ਬੁੱਕ ਹੋ ਜਾਏਗਾ ਜੀ। ਤੇ ਜੇ ਅਗਰ ਤੁਸੀਂ ਘੰਟਾ ਪਹਿਲਾਂ ਪੁੱਛਦੇ ਹੋ ਸੂਟ ਬਾਰੇ ਵੀ ਹੈਗਾ ਤੇ ਘੰਟਾ ਬਾਅਦ ਪੇਮੈਂਟ ਕਰਾਉਂਦੇ ਹੋ, ਤਾਂ ਇੱਕ ਵਾਰੀ ਕਨਫਰਮ ਜ਼ਰੂਰ ਕਰ ਲਿਆ ਕਰੋ ਵੀ ਅਸੀਂ ਪੇਮੈਂਟ ਲੱਗੇ ਹਾਂ ਕਰਨ, ਵੀ ਤੁਹਾਡੇ ਪਾਸ ਸੂਟ ਹੈਗਾ ਹੁਣ ਇਹ, ਕਿਉਂਕਿ ਨਾਲ ਦੀ ਨਾਲ ਸਭ ਦੀ ਪੇਮੈਂਟ ਆਉਣ ਕਰਕੇ ਕਈ ਵਾਰੀ ਸਾਨੂੰ ਪ੍ਰੋਬਲਮ ਹੋ ਜਾਂਦੀ ਆ, ਸੂਟ ਸੇਲ ਹੋ ਜਾਂਦਾ ਜੀ, ਫਿਰ ਕਹਿ ਦਿੰਦੇ ਅਸੀਂ ਕਿਹਾ ਸੀਗਾ ਜੀ ਰੱਖ ਲਾਂਦੇ। ਥੋੜ੍ਹੀ ਜਿਹੀ ਪ੍ਰੋਬਲਮ ਹੋ ਜਾਂਦੀ ਹੈ, ਸਾਰਿਆਂ ਨੂੰ ਨਹੀਂ ਸਮਝਾ ਸਕਦੇ। ਪੇਮੈਂਟ ਕਰਨ ਤੋਂ ਪਹਿਲਾਂ ਜ਼ਰੂਰ ਇੱਕ ਵਾਰੀ ਪੁੱਛ ਲਿਆ ਕਰੋ ਵੀ ਸੂਟ ਪਿਆ। ਇਹ ਵੀ ਸੂਟ ਦੇਖੋ ਜੀ, ਸਟੱਫ ਬਹੁਤ ਪਿਆਰਾ, ਸੂਟ ਦਾ ਡਿਜ਼ਾਈਨ ਬਹੁਤ ਸੋਹਣਾ ਹੈ, ਬਹੁਤ ਪਿਆਰਾ ਡਿਜ਼ਾਈਨ ਆ। ਸਟੱਫ ਦੇ ਤਾਂ ਕੀ ਕਹਿਣੇ, ਵਿਦਆਊਟ ਲਾਈਨਿੰਗ ਤੁਸੀਂ ਬਣਾ ਸਕਦੇ ਹੋ ਸੂਟ। ਇਹ ਤੁਹਾਨੂੰ ਮਿਲਣਗੇ ਪਿਓਰ ਦੇ ਦੁਪੱਟਿਆਂ ਨਾਲ। 2200 ਵਾਲੀ ਰੇਂਜ ਦਾ ਸੂਟ ਇਹ ਪਿਓਰ ਦੁਪੱਟੇ ਨਾਲ। ਸੂਟ ਸੇਮ ਮਿਲੇਗਾ ਜੀ 1650 ਦਾ। ਤੇ ਕਲਰ ਦੇਖ ਲਓ, ਗ੍ਰੇ ਆ ਇੱਕ, ਇਹਦੇ ਵਿੱਚ ਤੁਹਾਨੂੰ ਮਿਲ ਜਾਏਗਾ ਯੈਲੋ ਕਲਰ, ਇੱਕ ਮਿਲ ਜਾਏਗਾ ਜੀ ਇਹ ਗ੍ਰੀਨ ਟੋਨ ਦੇ ਉੱਪਰ। ਚਾਰ ਕਲਰ ਨੇ। ਬੇਸ ਸਾਰੀ ਸ਼ਰਟਾਂ ਦਾ ਸਕਿਨ ਰਹੂਗਾ ਤੇ ਪ੍ਰਾਈਸ ਸਭ ਦਾ 1650, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਨੈਕਸਟ ਵੀਡੀਓ 'ਚ ਕੁਝ ਹੋਰ ਲੈ ਕੇ ਆਉਂਦੇ ਹਾਂ ਤੁਹਾਡੇ ਵਾਸਤੇ। ਵੀਡੀਓ ਦੇਖਣ ਲਈ thank you so much.